ਜ਼ਿੰਦਗੀ ਇੱਕ ਫਿਲਮ ਹੈ ਤੇ ਇਸ ਫਿਲਮ ਦੇ ਵਿੱਚ ਕਿੰਨੇ ਹੀ ਅਦਾਕਾਰ ਆਪਣਾ ਕਿਰਦਾਰ ਉਸ ਅਕਾਲ ਪੁਰਖ ਕੁਦਰਤ ਵੱਲੋਂ ਲਿਖੀ ਹੋਈ ਸਕ੍ਰਿਪਟ ਦੇ ਅਨੁਸਾਰ ਨਿਭਾਉਂਦੇ ਆ ਰਹੇ ਨੇ। ਹੀਰੋ, ਸੁਪਰ ਹੀਰੋ ਮਰਦ ਹੁੰਦਾ ਜੋ ਇੱਕ ਪਿਤਾ ਦੇ ਤੌਰ ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੈ। ਪਰਿਵਾਰ ਦਾ ਮੁਖੀ ਬੋਹੜ ਵਾਂਗ ਹੁੰਦਾ, ਜਿਹੜਾ ਆਪਦੇ ਉੱਤੇ ਤਪਦੀ ਅੱਗ ਝੱਲਦਾ, ਪਰ ਉਸ ਦੀਆਂ ਟਾਹਣੀਆਂ, ਉਸ ਦੀਆਂ ਕੋਮਲ ਪੱਤੀਆਂ ਦੇ ਰੂਪ ਵਿੱਚ ਜੋ ਪਰਿਵਾਰ ਹੁੰਦਾ, ਉਸ ਨੂੰ ਨਾ ਠੰਡ ਲੱਗਣ ਦਿੰਦਾ ਤੇ ਨਾ ਸੇਕ ਲੱਗਣ ਦਿੰਦਾ। ਉਸਦੀ ਜੇਬ ਖਾਲੀ ਆ ਜਾਂ ਭਰੀ ਆ, ਇਹ ਵੇਖੇ ਬਿਨਾਂ, ਇਹ ਜਾਣੇ ਬਿਨਾਂ ਜਦੋਂ ਕੰਮ ਤੇ ਨਿਕਲਣ ਲਈ ਆਪਣਾ ਝੋਲਾ ਚੱਕਦਾ, ਉਸ ਨੂੰ ਬਹੁਤ ਸਾਰੀਆਂ ਡਿਮਾਂਡਾਂ ਗਿਣਾ ਦਿੱਤੀਆਂ ਜਾਂਦੀਆਂ ਨੇ। ਘਰ ਤੋਂ ਬਾਹਰਲੇ ਲੈਣ ਦੇਣ, ਘਰ ਤੋਂ ਬਾਹਰਲੇ ਮਸਲੇ, ਉਹਦੇ ਕੰਮ ਦੇ ਮਸਲੇ, ਉਹਦੇ ਰੁਜ਼ਗਾਰ ਦੇ ਮਸਲੇ। ਕਦੇ ਕਿਸੇ ਨੇ ਬਿਠਾ ਕੇ ਉਹਨੂੰ ਇਹ ਨਹੀਂ ਪੁੱਛਿਆ ਕਿ ਜਿੱਥੇ ਤੂੰ ਕੰਮ ਕਰਦਾ ਹੈ ਤੇਰੀ ਰੂਹ ਨੂੰ ਸ਼ਾਂਤੀ ਹੈ। ਤੇ ਦਿਨ ਭਰ ਕੰਮ ਤੋਂ ਥੱਕ ਟੁੱਟ ਕੇ ਮੁੜਿਆ ਪੁੱਤਰ ਪਹਿਲਾਂ ਮਾਂ ਦੇ ਕੋਲੇ ਉਹਦਾ ਹਾਲ ਚਾਲ ਪੁੱਛਣ ਚੱਲ ਜਾਵੇ ਤਾਂ ਦੂਜੇ ਪਾਸੇ ਬੈਠੀ ਪਤਨੀ ਦਾ ਮੂੰਹ ਬਿਨਾਂ ਗੱਲ ਤੋਂ ਹੀ ਵਿੰਗਾ ਹੋ ਜਾਂਦਾ। ਤੇ ਜੇ ਉਹੀ ਪੁੱਤਰ ਪਹਿਲਾਂ ਪਤਨੀ ਕੋਲੇ ਜਾ ਕੇ ਝੋਲਾ ਫੜਾ ਦੇਵੇ ਤਾਂ ਹੋ ਸਕਦਾ ਵੀ ਕਿਤੇ ਨਾ ਕਿਤੇ ਮਾਂ ਨੂੰ ਵੀ ਬੁਰਾ ਲੱਗੇ। ਅਜਿਹੇ ਦੇ ਵਿੱਚ ਉਹ ਮਰਦ, ਉਹ ਜਵਾਨ ਬੰਦਾ ਕਿੱਧਰ ਨੂੰ ਜਾਵੇ? ਅੰਗ ਸੰਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ Rajesh Rikhi Panjgraian ਸਵਾਗਤ ਕਰਦਾ। ਜਿਵੇਂ ਤੁਹਾਨੂੰ ਪਤਾ ਵੀ ਆਪਾਂ ਹਰ ਵਾਰ ਇੱਕ ਨਵੇਂ ਸਮਾਜਿਕ ਵਿਸ਼ੇ ਦੇ ਨਾਲ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਹਾਂ। ਅੱਜ ਦਾ ਜੋ ਵਿਸ਼ਾ ਹੈ, ਇਹ ਉਹ ਵਿਸ਼ਾ ਜੋ ਤੁਹਾਨੂੰ ਗੂਗਲ ਤੇ ਨਹੀਂ ਮਿਲੇਗਾ, ਇਹ ਉਹ ਵਿਸ਼ਾ ਜੋ ਤੁਹਾਨੂੰ YouTube ਤੇ ਵੀ ਨਹੀਂ ਮਿਲੇਗਾ, ਇਹ ਉਹ ਵਿਸ਼ਾ ਜੋ ਤੁਹਾਨੂੰ ਕਿਤਾਬਾਂ ਦੇ ਵਿੱਚ ਸਹਿਜੇ ਹੀ ਸੁਣਨ, ਪੜ੍ਹਨ ਜਾਂ ਵੇਖਣ ਦੇ ਲਈ ਨਹੀਂ ਮਿਲਦਾ। ਇਹ ਵਿਸ਼ਾ ਉਸ ਇਨਸਾਨ ਦੇ ਨਾਲ ਸੰਬੰਧ ਰੱਖਦਾ ਹੈ। ਇਹ ਵਿਸ਼ਾ ਉਸ ਪ੍ਰਾਣੀ ਦੇ ਨਾਲ ਸਮਝ ਰੱਖਦਾ ਹੈ ਜੋ ਸਮਾਜ ਦੇ ਇਸ ਵਹਾਅ ਦੇ ਵਿੱਚ ਕਿੰਨੇ ਹੀ ਉਤਰਾਅ ਚੜ੍ਹਾਅ, ਦੁੱਖ ਦਰਦ ਵੇਖਦਾ ਹੈ। ਮੈਂ ਜਦੋਂ ਇਹ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨ ਤੋਂ ਪਹਿਲਾਂ ਇਹਦੀ ਡੂੰਘਾਈ 'ਚ ਜਾਣ ਲੱਗਿਆ, ਇਹਦੇ ਬਾਰੇ ਹੋਰ ਜਾਣਨ ਦੀ ਮੇਰੀ ਤਾਂਘ ਹੋਈ। ਤੁਹਾਡੇ ਵਾਂਗ ਮੈਂ ਵੀ ਸਭ ਤੋਂ ਪਹਿਲਾਂ YouTube 'ਤੇ ਸਰਚ ਕੀਤਾ, Google 'ਤੇ ਸਰਚ ਕੀਤਾ। ਮੈਂ ਜਿੰਨੀ ਵਾਰੀ ਵੀ ਇਸ ਵਿਸ਼ੇ ਨੂੰ ਅੰਗਰੇਜ਼ੀ, punjabi ਜਾਂ ਹਿੰਦੀ ਦੇ ਵਿੱਚ ਭਰ ਕੇ ਸਰਚ ਮਾਰਿਆ ਤਾਂ ਮੈਨੂੰ ਹਰ ਵਾਰ ਸਾਡੀ ਜੱਗ ਜਨਨੀ, ਸਾਡੀ ਮਾਂ, ਧੀ, ਉਸ ਮਹਾਨ ਔਰਤ ਦੇ ਬਾਰੇ ਬਹੁਤ ਕੁਝ ਚੰਗਾ ਤੇ ਕੁਝ ਮਾੜਾ ਸੁਣਨ ਤੇ ਵੇਖਣ ਨੂੰ, ਪੜ੍ਹਨ ਨੂੰ ਮਿਲਿਆ। ਤੁਸੀਂ ਸਮਝ ਗਏ ਹੋਵੋਗੇ ਕਿ ਸਾਡਾ ਅੱਜ ਦਾ ਵਿਸ਼ਾ ਉਸ ਕਬੀਲਦਾਰ, ਹਰ ਇੱਕ ਉਸ ਆਮ ਇਨਸਾਨ ਮਰਦ ਬਾਰੇ ਹੈ ਜੋ ਕਿਤਾਬਾਂ ਦੇ ਵਿੱਚੋਂ ਗਾਇਬ ਹੈ, ਜੋ YouTube ਤੋਂ ਗਾਇਬ ਹੈ, ਜਿਸ ਦੇ ਹਿੱਸੇ ਗੀਤਕਾਰਾਂ ਦੀ ਕਲਮ ਨਹੀਂ ਆਈ, ਜਿਸ ਦੇ ਹਿੱਸੇ ਬੋਲਣ ਵਾਲਿਆਂ ਨੇ ਕੁਝ ਬੋਲਿਆ ਨਹੀਂ। ਸ਼ਾਇਦ ਉਸ ਦਾ ਦਰਦ ਉਸ ਫਿਲਮ ਦੇ ਡਾਇਲੌਗ ਦੇ ਵਿੱਚ ਹੀ ਕਿਤੇ ਗਾਇਬ ਹੋ ਗਿਆ, ਜਿਸ ਵਿੱਚ ਕਲਾਕਾਰ ਨੇ ਬੋਲਿਆ ਸੀ ਮਰਦ ਨੂੰ ਦਰਦ ਨਹੀਂ ਹੁੰਦਾ। ਪਰ ਮੈਂ ਜਿਸ ਮਰਦ ਦੀ ਗੱਲ ਕਰਨ ਜਾ ਰਿਹਾ, ਮੈਂ ਜਿਸ ਕਰੈਕਟਰ ਦੀ ਗੱਲ ਕਰਨ ਜਾ ਰਿਹਾ, ਉਸ ਮਰਦ ਨੂੰ ਦਰਦ ਹੁੰਦਾ ਜਾਂ ਨਹੀਂ ਹੁੰਦਾ, ਇਹ ਫੈਸਲਾ ਤੁਸੀਂ ਆਪ ਕਰਨਾ, ਕਿਉਂਕਿ ਤੁਸੀਂ ਵੀ ਇੱਕ ਮਰਦ ਦੇ ਰੂਪ ਦੇ ਵਿੱਚ ਪਿਤਾ ਹੋ, ਭਾਈ ਹੋ, ਪਤੀ ਹੋ, ਦੋਸਤ ਹੋ ਜਾਂ ਸਮਾਜ ਦੇ ਹਿੱਸੇ ਹੋਰ ਜਿੰਨੇ ਰਿਸ਼ਤੇ ਨੇ, ਉਹਨਾਂ ਵਿਚਲਾ ਕਿਰਦਾਰ ਹਰ ਇੱਕ ਇਨਸਾਨ, ਹਰ ਇੱਕ ਕਬੀਲਦਾਰ ਇਨਸਾਨ, ਹਰ ਇੱਕ ਚੰਗਾ ਇਨਸਾਨ ਆਪੋ ਆਪਣੇ ਤਰੀਕੇ ਦੇ ਨਾਲ ਨਿਭਾਉਂਦਾ ਆ ਰਿਹਾ ਹੈ। ਦੋਸਤੋ, ਜ਼ਿੰਦਗੀ ਇੱਕ ਫਿਲਮ ਹੈ ਤੇ ਇਸ ਫਿਲਮ ਦੇ ਵਿੱਚ ਕਿੰਨੇ ਹੀ ਅਦਾਕਾਰ ਆਪਣਾ ਕਿਰਦਾਰ ਉਸ ਅਕਾਲ ਪੁਰਖ ਕੁਦਰਤ ਵੱਲੋਂ ਲਿਖੀ ਹੋਈ ਸਕ੍ਰਿਪਟ ਦੇ ਅਨੁਸਾਰ ਨਿਭਾਉਂਦੇ ਆ ਰਹੇ ਨੇ। ਜਿਸ ਤਰ੍ਹਾਂ ਫਿਲਮ ਦੇ ਵਿੱਚ ਇੱਕ ਹੀਰੋ ਦਾ ਕਰੈਕਟਰ ਬਾਕੀ ਅਦਾਕਾਰਾਂ ਦੇ ਨਾਲੋਂ ਵੱਖਰਾ ਤੇ ਵਧੀਆ ਸਮਾਜ ਨੂੰ ਸੁਨੇਹਾ ਦੇਣ ਵਾਲਾ, ਜਾਗਰੂਕ ਕਰਨ ਵਾਲਾ ਲਿਖਿਆ ਜਾਂਦਾ। ਮੈਂ ਸਮਝਦਾ ਸਾਡੀ ਜ਼ਿੰਦਗੀ, ਸਾਡੇ ਪਰਿਵਾਰ ਦੇ ਵਿੱਚ ਲਿਖੀ ਹੋਈ ਉਸ ਫਿਲਮ ਦੇ ਵਿੱਚ ਜਿੱਥੇ ਹਰ ਇੱਕ ਕਿਰਦਾਰ ਬਹੁਤ ਪਿਆਰਾ ਤੇ ਬਹੁਤ ਅਹਿਮ ਉਸ ਗੱਡੀ ਵਾਂਗ ਹੈ ਜਿਸ ਦੇ ਸਾਰੇ ਪਹੀਆਂ ਦੇ ਵਿੱਚ ਬਰਾਬਰ ਦਾ ਤਾਲਮੇਲ ਹੋਣਾ ਚਾਹੀਦਾ, ਫਿਰ ਉਹ ਵਧੀਆ ਭੱਜਦੀ ਤੇ ਬਿਨਾਂ ਰੁਕਾਵਟ ਚੱਲਦੀ ਹੈ। ਪਰ ਇਸੇ ਫਿਲਮ ਦੇ ਵਿੱਚ, ਇਸੇ ਕਹਾਣੀ ਦੇ ਵਿੱਚ ਪਰਿਵਾਰ ਦੇ ਮੁਖੀ ਵਜੋਂ, ਪਰਿਵਾਰ ਦੇ ਕਮਾਊ ਪੁੱਤ ਵਜੋਂ, ਪਰਿਵਾਰ ਦੇ ਰੱਖਿਅਕ ਵਜੋਂ, ਪਰਿਵਾਰ ਦੇ ਹੌਸਲੇ ਵਜੋਂ, ਪਰਿਵਾਰ ਦੀ ਤਾਕਤ ਵਜੋਂ ਕੋਈ ਨਾ ਕੋਈ ਹੀਰੋ, ਸੁਪਰ ਹੀਰੋ ਮਰਦ ਹੁੰਦਾ ਹੈ, ਜੋ ਇੱਕ ਪਿਤਾ ਦੇ ਤੌਰ 'ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੈ, ਜੋ ਇੱਕ ਪਤੀ ਦੇ ਤੌਰ 'ਤੇ ਆਪਣੀਆਂ ਜ਼ਿੰਮੇਵਾਰੀਆਂ ਬਾਖੂਬੀ ਨਿਭਾਉਂਦਾ ਹੈ, ਜੋ ਇੱਕ ਪੁੱਤਰ ਦੇ ਤੌਰ 'ਤੇ ਆਪਣੀਆਂ ਜ਼ਿੰਮੇਵਾਰੀਆਂ ਬਾਖੂਬੀ ਨਿਭਾਉਂਦਾ ਹੈ, ਜੋ ਇੱਕ ਭਾਈ ਦੇ ਤੌਰ 'ਤੇ, ਇੱਕ ਭਤੀਜੇ ਦੇ ਤੌਰ 'ਤੇ ਆਪਣੀਆਂ ਜ਼ਿੰਮੇਵਾਰੀਆਂ ਆਪਣੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦਾ ਹੈ। ਪਰਿਵਾਰ ਦਾ ਹਰ ਇੱਕ ਜੀਅ, ਹਰ ਇੱਕ ਬੰਦਾ ਉਸ ਤੋਂ ਬੜੀਆਂ ਆਸਾਂ ਰੱਖਦਾ ਹੈ। ਹਰ ਇੱਕ ਨੂੰ ਆਪਣੇ ਰਿਸ਼ਤੇ ਮੁਤਾਬਕ, ਆਪਣੀ ਹੱਦ ਮੁਤਾਬਕ ਉਸ ਤੋਂ ਉਮੀਦਾਂ ਨੇ ਤੇ ਉਹ ਕਰੈਕਟਰ, ਉਹ ਮਰਦ, ਉਹ ਇਨਸਾਨ ਜਿਹਨੂੰ ਕਹਿੰਦੇ ਦਰਦ ਨਹੀਂ ਹੁੰਦਾ, ਉਹ ਉਹ ਜ਼ਿੰਮੇਵਾਰੀਆਂ, ਉਹ ਲੋੜਾਂ ਪੂਰੀਆਂ ਕਰਦਾ ਹੈ। ਉਹ ਕਿਵੇਂ ਪੂਰੀਆਂ ਕਰਦਾ, ਉਹਨਾਂ ਲਈ ਉਹਨੂੰ ਕੀ ਕਰਨਾ ਪੈਂਦਾ ਹੈ, ਇਹ ਉਹੀ ਜਾਣਦਾ ਹੈ। ਇਹ ਮੈਂ ਵੀ ਜਾਣਦਾ, ਇਹ ਤੁਸੀਂ ਵੀ ਜਾਣਦੇ ਹੋਵੋਗੇ। ਪਰਿਵਾਰ ਦਾ ਮੁਖੀ ਇੱਕ ਬੋਹੜ ਵਾਂਗ ਹੁੰਦਾ, ਇੱਕ ਉਸ ਸੰਘਣੇ ਬੋਹੜ ਦੇ ਵਾਂਗ ਹੁੰਦਾ ਜਿਹੜਾ ਆਪਦੇ ਉੱਤੇ ਤਪਦੀ ਅੱਗ ਝੱਲਦਾ ਹੈ, ਜਿਹੜਾ ਆਪਦੇ ਉੱਤੇ ਠੰਡੀਆਂ ਹਵਾਵਾਂ ਝੱਲਦਾ, ਜਿਹੜਾ ਆਪਦੇ ਉੱਤੇ ਬਾਰਿਸ਼ ਝੱਲਦਾ, ਜਿਹੜਾ ਆਪਦੇ ਉੱਤੇ ਧੂੜ ਮਿੱਟੀ ਸਭ ਕੁਝ ਝੱਲਦਾ, ਪਰ ਉਸ ਦੀਆਂ ਟਾਹਣੀਆਂ, ਉਸ ਦੀਆਂ ਕੋਮਲ ਪੱਤੀਆਂ ਦੇ ਰੂਪ ਵਿੱਚ ਜੋ ਪਰਿਵਾਰ ਹੁੰਦਾ, ਉਹ ਉਸ ਨੂੰ ਨਾ ਠੰਡ ਲੱਗਣ ਦਿੰਦਾ ਅਤੇ ਨਾ ਸੇਕ ਲੱਗਣ ਦਿੰਦਾ। ਇਹ ਨਹੀਂ ਕਿ ਉਸ ਬੋਹੜ ਨੂੰ ਉਹ ਧੁੱਪ ਕੁਝ ਕਰਦੀ ਨਹੀਂ, ਉਸ ਦਾ ਪਿੰਡਾ ਨਹੀਂ ਸਾੜਦੀ। ਇਹ ਨਹੀਂ ਕਿ ਉਹ ਠੰਡੀਆਂ ਹਵਾਵਾਂ ਉਸ ਦਾ ਸੀਨਾ ਨਹੀਂ ਠਾਰਦੀਆਂ। ਇਹ ਨਹੀਂ ਕਿ ਉਹ ਧੂੜ, ਉਹ ਮਿੱਟੀ, ਉਹ ਬਾਹਰੀ ਹਮਲੇ, ਉਹ ਸਮੱਸਿਆਵਾਂ ਉਹ ਜਿਹਨੂੰ ਕੁਝ ਨਹੀਂ ਕਰਦੀਆਂ ਕਰਦੀਆਂ, ਪਰ ਉਹ ਉਹਨਾਂ ਦਾ ਸੇਕ ਪਰਿਵਾਰ ਤੱਕ ਨਹੀਂ ਪਹੁੰਚਣ ਦਿੰਦਾ, ਆਪਦੇ 'ਤੇ ਝੱਲਦਾ, ਉਹਨਾਂ ਦਾ ਦਰਦ ਵੀ ਹੁੰਦਾ। ਇਹ ਨਹੀਂ ਕਿ ਇੱਕ ਮਰਦ ਕਦੇ ਰੋਂਦਾ ਨਹੀਂ, ਉਹ ਰੋਂਦਾ ਹੈ ਕਿਉਂਕਿ ਉਹ ਵੀ ਇੱਕ ਇਨਸਾਨ ਹੈ। ਮਰਦ ਅਤੇ ਔਰਤ ਦੋਵੇਂ ਇਨਸਾਨ ਨੇ, ਇੱਕੋ ਜਿਹਾ ਦਿਲ ਹੈ, ਇੱਕੋ ਜਿਹੀਆਂ ਭਾਵਨਾਵਾਂ ਨੇ। ਖੁਸ਼ੀ ਅਤੇ ਗਮ ਦੋਵਾਂ ਨੂੰ ਪ੍ਰਭਾਵਿਤ ਕਰਦੇ ਨੇ, ਪਰ ਇੱਕ ਔਰਤ ਦੀ ਅੱਖ ਬਹੁਤ ਛੇਤੀ ਸਭ ਦੇ ਸਾਹਮਣੇ ਡੁੱਲ੍ਹ ਪੈਂਦੀ ਹੈ। ਉਸ ਦੀ ਵੇਦਨਾ, ਉਸ ਦੀ ਤੜਫ, ਉਸ ਦੀ ਕੁਰਬਾਨੀ ਸਾਰਿਆਂ ਨੂੰ ਦਿਖਦੀ ਹੈ।
ਪਰ ਇੱਕ ਮਰਦ ਦੀ ਕੁਰਬਾਨੀ, ਉਸ ਦਾ ਸਮਰਪਣ, ਆਪਣਿਆਂ ਲਈ ਉਸ ਦੀ ਭੱਜ ਦੌੜ ਕਿਸੇ ਨੂੰ ਦਿਖਦੀ ਨਹੀਂ। ਇਹੀ ਕਾਰਨ ਹੋ ਸਕਦਾ ਕਿ ਇੱਕ ਮਰਦ ਦਾ ਦਰਦ YouTube 'ਤੇ ਨਹੀਂ ਆ, ਇੱਕ ਮਰਦ ਦਾ ਦਰਦ ਹਰ ਦੂਜੀ ਤੀਜੀ ਕਿਤਾਬ 'ਚ ਨਹੀਂ ਆ। ਇੱਕ ਮਰਦ ਦੇ ਦਰਦ ਨੂੰ ਮਹਿਸੂਸ ਕਰਕੇ ਸਾਡੇ ਲੇਖਕਾਂ ਨੇ ਗਜ਼ਲਾਂ, ਕਵਿਤਾਵਾਂ, ਕਹਾਣੀਆਂ ਨਹੀਂ ਲਿਖੀਆਂ, ਜਾਂ ਜੇ ਲਿਖੀਆਂ ਤਾਂ ਪੜ੍ਹਨ ਵਾਲਿਆਂ ਨੇ ਉਹਨੂੰ ਦਰਦ ਹੀ ਨਹੀਂ ਸਮਝਿਆ। ਇੱਕ ਮਰਦ ਤੜਫਦਾ, ਉਹ ਵੀ ਰੋਂਦਾ, ਉਸ ਨੂੰ ਵੀ ਦਰਦ ਹੁੰਦਾ, ਪਰ ਉਸ ਦੀ ਅੱਖ ਬਾਹਰ ਨਹੀਂ ਡੁੱਲਦੀ, ਉਸ ਦੇ ਹੰਝੂ ਅੰਦਰ ਡੁੱਲਦੇ ਆ। ਉਹ ਧੁਖਦੀ ਅੱਗ ਵਾਂਗ ਧੁਖਦਾ, ਕਿਉਂਕਿ ਹੋ ਸਕਦਾ ਵੀ ਉਹਦਾ ਮੰਨਣਾ ਹੋਵੇ ਜੇ ਉਹ ਆਪਦਾ ਦਰਦ ਬਾਹਰ ਲੈ ਕੇ ਆਇਆ ਤਾਂ ਉਸਦੇ ਪਰਿਵਾਰ ਨੂੰ, ਉਸ ਨੂੰ ਚਾਹਣ ਵਾਲਿਆਂ ਨੂੰ ਹੋਰ ਦਰਦ ਹੋਵੇਗਾ। ਇੱਥੇ ਵੀ ਗੱਲ ਸਮਝਣ ਵਾਲੀ ਆ ਕਿ ਉਸ ਦਾ ਆਪਦੇ ਗਮਾਂ ਨੂੰ, ਆਪਦੇ ਦਰਦ ਨੂੰ, ਆਪਦੀਆਂ ਸਮੱਸਿਆਵਾਂ ਨੂੰ ਬਾਹਰ ਨਾ ਲਿਆਉਣਾ, ਇਹ ਵੀ ਇੱਕ ਸਮਰਪਣ ਹੈ। ਮੈਂ ਸਮਝਦਾ ਇਸ ਤੋਂ ਵੱਡੀ ਕੁਰਬਾਨੀ, ਇਸ ਤੋਂ ਵੱਡਾ ਮੋਹ ਪਰਿਵਾਰ ਲਈ, ਆਪਣਿਆਂ ਲਈ ਇਸ ਤੋਂ ਵੱਡਾ ਅਹਿਸਾਸ ਹੋਰ ਕਿਤੇ ਨਹੀਂ ਹੋ ਸਕਦਾ। ਇੱਕ ਮਰਦ ਸਭ ਦੀਆਂ ਇੱਛਾਵਾਂ ਪੂਰੀਆਂ ਕਰਦਾ ਹੈ। ਇੱਕ ਪਿਤਾ ਦੇ ਰੂਪ ਦੇ ਵਿੱਚ ਉਸ ਦੀ ਜੇਬ ਖਾਲੀ ਆ ਜਾਂ ਭਰੀ ਆ, ਇਹ ਵੇਖੇ ਬਿਨਾਂ, ਇਹ ਜਾਣੇ ਬਿਨਾਂ ਜਦੋਂ ਕੰਮ 'ਤੇ ਨਿਕਲਣ ਲਈ ਆਪਣਾ ਝੋਲਾ ਚੱਕਦਾ ਤਾਂ ਤੁਰਦਿਆਂ ਤੁਰਦਿਆਂ ਉਸ ਨੂੰ ਬਹੁਤ ਸਾਰੀਆਂ ਡਿਮਾਂਡਾਂ ਗਿਣਾ ਦਿੱਤੀਆਂ ਜਾਂਦੀਆਂ ਨੇ। ਆਉਂਦੇ ਹੋਏ ਆਹ ਲਿਆਇਓ, ਬੱਚਿਆਂ ਲਈ ਕਿਤਾਬਾਂ ਦੀ ਲੋੜ ਹੈ, ਘਰ ਦੀ ਰਸੋਈ ਵਿੱਚ ਆਹ ਰਾਸ਼ਨ ਦੀ ਲੋੜ ਹੈ, ਘਰ ਦੇ ਹੋਰ ਕੰਮਾਂ ਦੇ ਲਈ ਆਹ ਵਸਤੂ ਦੀ ਲੋੜ ਆ, ਪਰ ਉਸ ਨੂੰ ਕਦੇ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਇਹਨਾਂ ਚੀਜ਼ਾਂ ਲਿਆਉਣ ਦੇ ਲਈ ਤੇਰੇ ਕੋਲੇ ਪੈਸੇ ਹੈਗੇ। ਕਬੀਲਦਾਰੀਆਂ ਦੇ ਵਿੱਚ ਬਹੁਤੇ ਮਰਦ ਘਰ ਦੀ ਆਪਸੀ ਖਿੱਚੋਤਾਣ ਜਾਂ ਰਿਸ਼ਤਿਆਂ ਦੀ ਜਿਹੜੀ ਤੱਕੜੀ ਆ ਉਹਨੂੰ ਬਰਾਬਰ ਰੱਖਣ ਦੇ ਲਈ ਵੀ ਅੰਦਰੋਂ ਅੰਦਰੀ ਝੁਰਦੇ ਤੇ ਝੱਲਦੇ ਨੇ। ਪਰ ਇਹ ਚੀਜ਼ਾਂ, ਇਹ ਗੱਲਾਂ ਜਿਹੜੀਆਂ ਹਰ ਤੀਜੇ ਚੌਥੇ ਘਰ ਦੀ ਕਹਾਣੀ ਹੋ ਸਕਦੀਆਂ ਨੇ, ਜਿਹੜੀਆਂ ਤੁਸੀਂ ਆਪਣੇ ਆਲੇ ਦੁਆਲੇ ਮਹਿਸੂਸ ਕੀਤੀਆਂ ਹੋ ਸਕਦੀਆਂ ਨੇ, ਸਾਹਮਣੇ ਨਹੀਂ ਆਈਆਂ, ਕਿਤੇ ਸਮਾਜਿਕ ਮਸਲਾ ਨਹੀਂ ਬਣੀਆਂ। ਇਹ ਨਾ ਵਾਪਰਨ ਜੇ ਇੱਕ ਮਰਦ ਨੂੰ ਇੱਕ ਸੁਖਾਵਾਂ ਮਾਹੌਲ ਦਿੱਤਾ ਜਾਵੇ, ਇਹ ਚਰਚਾ ਦਾ ਵਿਸ਼ਾ ਨਹੀਂ ਬਣੀਆਂ, ਬਣਨੀਆਂ ਚਾਹੀਦੀਆਂ। ਇੱਕ ਮਰਦ ਪਤੀ ਵੀ ਆ ਤੇ ਪੁੱਤਰ ਵੀ ਆ, ਉਹਨੇ ਪਤੀ ਧਰਮ ਵੀ ਨਿਭਾਉਣਾ ਤੇ ਪੁੱਤਰ ਧਰਮ ਵੀ ਨਿਭਾਉਣਾ। ਬਹੁਤੇ ਥਾਵੇਂ ਇਹ ਤੁਸੀਂ ਸਹਿਜੇ ਦੇਖਿਆ ਹੋਊ ਜਾਂ ਆਪਣੇ ਆਲੇ ਦੁਆਲੇ ਸੁਣਿਆ ਵੇਖਿਆ ਹੋਣਾ ਕਿ ਜੇ ਦਿਨ ਭਰ ਕੰਮ ਤੋਂ ਥੱਕ ਟੁੱਟ ਕੇ ਮੁੜਿਆ ਪੁੱਤਰ ਪਹਿਲਾਂ ਮਾਂ ਦੇ ਕੋਲੇ ਉਹਦਾ ਹਾਲ ਚਾਲ ਪੁੱਛਣ ਚੱਲ ਜਾਵੇ, ਤਾਂ ਦੂਜੇ ਪਾਸੇ ਬੈਠੀ ਪਤਨੀ ਦਾ ਮੂੰਹ ਬਿਨਾਂ ਗੱਲ ਤੋਂ ਹੀ ਵਿੰਗਾ ਹੋ ਜਾਂਦਾ ਹੈ। ਤੇ ਜੇ ਉਹੀ ਪੁੱਤਰ ਪਹਿਲਾਂ ਪਤਨੀ ਕੋਲੇ ਜਾ ਕੇ ਝੋਲਾ ਫੜਾ ਦੇਵੇ ਤਾਂ ਹੋ ਸਕਦਾ ਵੀ ਕਿਤੇ ਨਾ ਕਿਤੇ ਮਾਂ ਨੂੰ ਵੀ ਬੁਰਾ ਲੱਗੇ। ਅਜਿਹੇ ਦੇ ਵਿੱਚ ਉਹ ਮਰਦ, ਉਹ ਜਵਾਨ, ਉਹ ਬੰਦਾ ਕਿੱਧਰ ਨੂੰ ਜਾਵੇ? ਬਹੁਤ ਵੱਡੀ ਗੱਲ ਆ। ਅਜਿਹੇ ਦਰਦ, ਗੱਲਾਂ ਛੋਟੀਆਂ ਨੇ, ਬਹੁਤ ਮਰਦ ਅਜਿਹੇ ਦਰਦ ਝੱਲਦੇ ਨੇ। ਹੁਣ ਉਹ ਕਿਹਨੂੰ ਦੱਸਣ, ਕਿਹਦੇ ਕੋਲੇ ਪਹਿਲਾਂ ਜਾਵਣ?
ਇੱਕ ਮਰਦ, ਇੱਕ ਮੁਖੀ, ਇੱਕ ਬੰਦਾ ਜਿਸ ਨੇ ਸਾਰਾ ਪਰਿਵਾਰ, ਸਾਰੀ ਕਬੀਲਦਾਰੀ ਚਲਾਉਣੀ ਆ, ਘਰ ਤੋਂ ਬਾਹਰਲੇ ਲੈਣ ਦੇਣ, ਘਰ ਤੋਂ ਬਾਹਰਲੇ ਮਸਲੇ, ਉਹਦੇ ਕੰਮ ਦੇ ਮਸਲੇ, ਉਹਦੇ ਰੁਜ਼ਗਾਰ ਦੇ ਮਸਲੇ, ਰਿਸ਼ਤੇਦਾਰੀਆਂ 'ਚ ਝਮੇਲੇ, ਆਂਢ ਗੁਆਂਢ ਦੀਆਂ ਪ੍ਰੋਬਲਮਾਂ, ਫਿਰ ਘਰ ਦੇ ਅੰਦਰ ਦੀਆਂ ਪ੍ਰੋਬਲਮਾਂ, ਕਦੇ ਕਿਸੇ ਨੇ ਬਿਠਾ ਕੇ ਉਹਨੂੰ ਪੁ- ਇਹ ਨਹੀਂ ਪੁੱਛਿਆ ਕਿ ਜਿੱਥੇ ਤੂੰ ਕੰਮ ਕਰਦਾ ਹੈ ਉੱਥੇ ਤੇਰੀ ਰੂਹ ਨੂੰ ਸ਼ਾਂਤੀ ਹੈ, ਤੇਰੇ ਮਨ ਨੂੰ ਤਸੱਲੀ ਹੈ। ਉਹ ਪੰਜ ਵਜੇ ਮੁੜੇ, ਉਹ ਸੱਤ ਵਜੇ ਮੁੜੇ, ਉਹ ਕੰਮ ਦੁੱਗਣਾ ਕਰੇ ਜਾਂ ਘੱਟ ਕਰੇ, ਬਹੁਤੇ ਥਾਵੇਂ ਉਹਨੂੰ ਆਪਦੀਆਂ ਲੋੜਾਂ ਗਿਣਾਈਆਂ ਜਾਂਦੀਆਂ, ਉਹਦੇ ਵੱਲੋਂ ਰਹੀਆਂ ਘਾਟਾਂ ਗਿਣਾਈਆਂ ਜਾਂਦੀਆਂ, ਪਰ ਉਹਦੇ ਅੰਦਰਲਾ ਦੁੱਖ, ਉਹਦੀਆਂ ਸਮੱਸਿਆਵਾਂ ਨਹੀਂ ਪੁੱਛੀਆਂ ਜਾਂਦੀਆਂ। ਇੱਕ ਮਰਦ ਜੋ ਆਪਣੀ ਜ਼ਿੰਦਗੀ ਦਾ ਤੀਜਾ ਹਿੱਸਾ ਵੀ ਆਪਣੇ ਲਈ ਨਹੀਂ ਜਿਉ ਰਿਹਾ, ਕਿਉਂਕਿ ਉਹਦੇ 'ਤੇ ਜ਼ਿੰਮੇਵਾਰੀਆਂ ਨੇ ਤੇ ਬਾਖੂਬੀ ਨਿਭਾਉਣ ਲਈ ਇਹ ਜ਼ਿੰਮੇਵਾਰੀਆਂ ਉਹ ਆਪਣੀ ਸਾਰੀ ਜ਼ਿੰਦਗੀ ਮਾਂ ਪਿਓ ਦੇ, ਭੈਣਾਂ ਭਾਈਆਂ ਦੇ ਤੇ ਫਿਰ ਬੱਚਿਆਂ ਦੇ ਤੇ ਫਿਰ ਬੱਚਿਆਂ ਦੇ ਬੱਚਿਆਂ ਦੇ ਲੇਖੇ ਲਗਾਉਂਦਾ ਲਗਾਉਂਦਾ ਕਦੋਂ ਖੁੰਡੀ 'ਤੇ ਆ ਜਾਂਦਾ, ਇਹ ਕਦੇ ਕਿਸੇ ਨੇ ਸੋਚਿਆ ਨਹੀਂ। ਇੱਕ ਮਰਦ ਜਿਸ 'ਤੇ ਕਿਤਾਬਾਂ, ਜਿਸ 'ਤੇ ਨਾਵਲ ਲਿਖੇ ਜਾ ਸਕਦੇ ਨੇ, ਉਸ 'ਤੇ ਯੂਟਿਊਬ 'ਤੇ ਚੰਦ ਲਾਈਨਾਂ ਨਹੀਂ ਮਿਲ ਰਹੀਆਂ, ਕਿਉਂਕਿ ਮਰਦ ਨੂੰ ਤਾਂ ਦਰਦ ਹੁੰਦਾ ਨਹੀਂ, ਇਹ ਸਮਾਜ ਕਹਿੰਦਾ ਹੈ, ਕਿਉਂਕਿ ਮਰਦ ਦਾ ਦਰਦ ਦੇਖਣ ਵਾਲੀਆਂ ਅੱਖਾਂ ਨਹੀਂ ਆ, ਉਹਨੂੰ ਤਾਂ ਅਸੀਂ ਮਸ਼ੀਨ ਸਮਝਦੇ ਹਾਂ ਜੋ ਘਰ ਦਾ ਸਮਾਨ ਪੂਰਾ ਕਰੇ, ਜੋ ਘਰ ਦਾ ਰਾਸ਼ਨ ਪੂਰਾ ਕਰੇ, ਜੋ ਸਾਡੇ ਖਰਚੇ ਪੂਰੇ ਕਰੇ, ਜੋ ਕਮਾ ਕੇ ਲਾ ਲਿਆਵੇ ਤੇ ਸਾਡੇ 'ਤੇ ਲਾਵੇ।
ਮਾਤਾ ਪਿਤਾ ਦਾ ਹੱਕ ਬਣਦਾ ਵੀ ਉਹ ਆਪਣੇ ਪੁੱਤਰ ਤੋਂ ਇੱਛਾਵਾਂ ਰੱਖਣ। ਬੱਚਿਆਂ ਦਾ ਹੱਕ ਬਣਦਾ ਵੀ ਉਹ ਆਪਣੇ ਪਿਤਾ ਤੋਂ ਇੱਛਾਵਾਂ ਰੱਖਣ। ਪਤਨੀ ਦਾ ਹੱਕ ਬਣਦਾ ਵੀ ਉਹ ਆਪਣੇ ਪਤੀ ਤੋਂ ਇੱਛਾਵਾਂ ਰੱਖੇ। ਭੈਣਾਂ ਦਾ ਹੱਕ ਬਣਦਾ ਕਿ ਉਹ ਆਪਣੇ ਭਰਾਵਾਂ ਤੋਂ ਇੱਛਾਵਾਂ ਰੱਖੇ। ਭਾਈਆਂ ਦਾ ਹੱਕ ਬਣਦਾ ਕਿ ਉਹ ਨਾਲ ਦੇ ਜੰਮਿਆਂ ਤੋਂ ਇੱਛਾਵਾਂ ਰੱਖੇ। ਮਰਦ ਦਾ ਕੋਈ ਹੱਕ ਨਹੀਂ ਬਣਦਾ। ਉਹ ਕਿਸ ਤੋਂ ਇੱਛਾ ਰੱਖੇ? ਅਠਾਰਾਂ ਸਾਲ ਤੱਕ ਉਹ ਮਾਂ ਪਿਓ ਤੋਂ ਇੱਛਾ ਰੱਖਦਾ ਹੈ। ਅਠਾਰਾਂ ਸਾਲ ਤੋਂ ਬਾਅਦ ਜਦੋਂ ਹੋਇਆ ਤਾਂ ਸਮਾਜ ਉਸ ਵੱਲ ਇਸ ਤਰ੍ਹਾਂ ਦੇਖਦਾ ਹੈ ਜਿਵੇਂ ਇੱਕ ਮਸ਼ੀਨ ਪੈਦਾ ਕਰ ਦਿੱਤੀ ਹੋਵੇ, ਜਿਵੇਂ ਹਲ ਵਾਹੁਣ ਵਾਲਾ ਟਰੈਕਟਰ ਹੋਵੇ, ਵੀ ਇਹ ਖੜ੍ਹਾ ਤਾਂ ਬੁਰਾ ਲੱਗਦਾ, ਇਹਨੂੰ ਤਾਂ ਜੰਗ ਲੱਗ ਜੂ, ਇਹਨੂੰ ਦੱਬ ਕੇ ਬਾਹੋ। ਫਿਰ ਉਹ ਅਠਾਰਾਂ ਤੋਂ ਅਠੱਤਰ ਤੱਕ ਮਰਦ ਨੂੰ ਦਰਦ ਨਹੀਂ ਹੁੰਦਾ, ਕਿਉਂਕਿ ਉਹ ਤਾਂ ਮਸ਼ੀਨ ਆ ਅਤੇ ਮਸ਼ੀਨਾਂ ਨੂੰ ਕਦੇ ਦਰਦ ਨਹੀਂ ਹੋਇਆ ਕਰਦਾ। ਮੈਂ ਇਹ ਨਹੀਂ ਕਹਿੰਦਾ ਕਿ ਘਰ ਦੇ ਮੁਖੀ ਨੂੰ ਕੰਮ ਨਹੀਂ ਕਰਨਾ ਚਾਹੀਦਾ। ਮੈਂ ਇਹ ਨਹੀਂ ਕਿਹਾ ਕਿ ਸਾਡੇ ਲੇਖਕਾਂ ਨੂੰ, ਬੋਲਣ ਵਾਲਿਆਂ ਨੂੰ, ਲਿਖਣ ਵਾਲਿਆਂ ਨੂੰ ਸਾਡੀ ਸਤਿਕਾਰਿਤ ਜਗ ਜਨਨੀ ਵਾਲੇ ਨਹੀਂ ਲਿਖਣਾ ਚਾਹੀਦਾ। ਮੈਂ ਕਹਿੰਦਾ ਲਿਖਣਾ ਚਾਹੀਦਾ ਅਤੇ ਘਰ ਦੇ ਮੁਖੀ ਨੂੰ ਕੰਮ ਵੀ ਕਰਨਾ ਚਾਹੀਦਾ ਅਤੇ ਇੱਕ ਚੰਗੇ ਵਧੀਆ ਸਮਾਜਿਕ ਇਨਸਾਨ ਦੇ ਵਾਂਗ ਘਰ ਦੀਆਂ ਜ਼ਿੰਮੇਵਾਰੀਆਂ ਪਤੀ ਦੇ ਰੂਪ 'ਚ, ਪਿਤਾ ਦੇ ਰੂਪ 'ਚ, ਇੱਕ ਚੰਗੇ ਪੁੱਤਰ ਦੇ ਰੂਪ 'ਚ, ਇੱਕ ਭਰਾ ਦੇ ਰੂਪ 'ਚ, ਇੱਕ ਦੋਸਤ ਦੇ ਰੂਪ 'ਚ, ਇੱਕ ਚੰਗੇ ਸਮਾਜਿਕ ਇਨਸਾਨ ਦੇ ਰੂਪ ਦੇ ਵਿੱਚ ਜਿਹੜਾ ਆਪਣਾ ਕਿਰਦਾਰ ਇਸ ਤਰ੍ਹਾਂ ਨਿਭਾਉਣਾ ਚਾਹੀਦਾ ਕਿ ਪਰਦਾ ਭਾਵੇਂ ਗਿਰ ਵੀ ਜਾਵੇ, ਪਰ ਇਸ ਕਿਰਦਾਰ ਨੂੰ ਇਤਿਹਾਸ ਵਾਂਗ ਜਦੋਂ ਚਾਰ ਜਾਣੇ ਜੁੜ ਬੈਠਣ ਤੇ ਯਾਦ ਕੀਤਾ ਜਾਵੇ, ਇਹ ਕਿਰਦਾਰ ਸੇਧ ਦੇਣ ਵਾਲਾ ਹੋਵੇ। ਇਸ ਕਿਰਦਾਰ ਦੀਆਂ ਮਾਪੇ ਆਪਣੇ ਬੱਚਿਆਂ ਨੂੰ ਉਦਾਹਰਨਾਂ ਦੇਣ।
ਗੱਲ ਇਹ ਵੀ ਆ ਕਿ ਇਸ ਕਿਰਦਾਰ ਨੂੰ ਬਾਖੂਬੀ ਨਿਭਾਉਣ ਵਾਲੇ ਇਸ ਮਰਦ ਲਈ, ਉਸ ਦੇ ਦਰਦ ਲਈ ਅਸੀਂ ਕੀ ਕਰ ਸਕਦੇ ਹਾਂ? ਅਸੀਂ ਪਤਨੀ ਦੇ ਰੂਪ 'ਚ, ਪੁੱਤਰਾਂ ਦੇ ਰੂਪ 'ਚ, ਧੀਆਂ ਦੇ ਰੂਪ 'ਚ, ਦੋਸਤਾਂ ਦੇ ਰੂਪ 'ਚ, ਭਾਈਆਂ ਦੇ ਰੂਪ 'ਚ ਤੇ ਮਾਤਾ ਪਿਤਾ ਦੇ ਰੂਪ 'ਚ ਜਦੋਂ ਥੱਕ ਟੁੱਟ ਕੇ ਬਾਹਰਲੀਆਂ, ਇੱਧਰਲੀਆਂ, ਉੱਧਰਲੀਆਂ ਜ਼ਿੰਮੇਵਾਰੀਆਂ ਦਾ ਟੋਕਰਾ ਸਿਰ 'ਤੇ ਧਰ ਕੇ ਵਾਪਸ ਘਰ ਦੀ ਦਹਿਲੀਜ਼ ਵਿੱਚ ਆਉਂਦਾ ਹੈ, ਤਾਂ ਤੁਹਾਡਾ ਇੱਕ ਥਾਪੜਾ, ਬੱਚਿਆਂ ਦੀ ਮੋਹ ਦੀ ਇੱਕ ਜੱਫੀ, ਤੁਹਾਡੀ ਇੱਕ ਮੁਸਕਰਾਹਟ ਉਸ ਦਾ ਸਾਰਾ ਥਕੇਵਾਂ, ਉਸ ਦਾ ਸਾਰਾ ਦਰਦ ਲਾਹ ਸਕਦੀ ਹੈ। ਤੇ ਬਹੁਤੇ ਵਧੀਆ ਤੇ ਚੰਗੇ ਪਰਿਵਾਰਾਂ ਦੇ ਵਿੱਚ ਇਹ ਲਾਹ ਵੀ ਰਹੀ ਆ। ਇਹ ਮਾਹੌਲ, ਇਹ ਆਪਣਾਪਣ ਇੰਨੀ ਤਾਕਤ ਦਿੰਦਾ ਕਿ ਤੁਹਾਡਾ ਇਹ ਮਰਦ ਮਸ਼ੀਨਾਂ ਨੂੰ ਵੀ ਫੇਲ ਕਰਦਾ ਹੈ। ਪਰ ਬਹੁਤੇ ਥਾਵੇਂ ਹਾਲਾਤ ਅਜਿਹੇ ਵੀ ਨੇ ਕਿ ਇਸ ਥੱਕੇ ਟੁੱਟੇ ਪਰੇਸ਼ਾਨ ਵਿਅਕਤੀ ਨੂੰ ਆਪਣਾ ਦਰਦ ਘੱਟ ਕਰਨ ਲਈ ਨੀਂਦ ਦੀਆਂ ਗੋਲੀਆਂ ਦਾ ਸਹਾਰਾ ਵੀ ਲੈਣਾ ਪੈਂਦਾ ਹੈ। ਆਪਣਾ ਦਰਦ ਘੱਟ ਕਰਨ ਲਈ ਸ਼ਰਾਬ ਦੀ ਬੋਤਲ ਦਾ ਸਹਾਰਾ ਵੀ ਲੈਣਾ ਪੈਂਦਾ ਹੈ, ਜੋ ਗਲਤ ਹੈ। ਜੇ ਬੰਦੇ ਨੂੰ ਆਪਣੇ ਬਣਾਏ ਆਲ੍ਹਣੇ 'ਚ ਹੀ ਚੈਨ ਨਹੀਂ ਆ, ਫਿਰ ਉਸ ਤੋਂ ਮਾੜਾ ਕੁਝ ਨਹੀਂ ਹੁੰਦਾ। ਇਹ ਸੋਚਣ ਦੀ ਲੋੜ ਹੈ।
ਮੈਂ ਆਖਿਰ ਦੇ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਮਰਦ ਨੂੰ ਦਰਦ ਹੁੰਦਾ ਜਾਂ ਨਹੀਂ ਹੁੰਦਾ, ਮੈਨੂੰ ਇਹ ਕਿਤੇ ਨਹੀਂ ਲੱਭਿਆ। ਮੈਂ ਤੁਹਾਡੀਆਂ ਬਣਾਈਆਂ ਯੂਟਿਊਬਾਂ 'ਤੇ ਸਰਚ ਕੀਤਾ, ਮੈਂ ਤੁਹਾਡੀਆਂ ਫੇਸਬੁੱਕਾਂ 'ਤੇ ਸਰਚ ਕੀਤਾ, ਮੈਂ ਤੁਹਾਡੇ ਬਣਾਏ ਗੂਗਲ 'ਤੇ ਸਰਚ ਕੀਤਾ, ਮੈਂ ਆਪਣੇ ਆਪ 'ਤੇ ਸਰਚ ਕੀਤਾ ਤੇ ਹੁਣ ਮੈਂ ਤੁਹਾਡੇ ਦਿਲ 'ਤੇ ਸਰਚ ਕਰਨ ਲੱਗਿਆ। ਇਸ ਸਵਾਲ ਦਾ ਜਵਾਬ ਤੁਸੀਂ ਦੇਣਾ ਹੈ, ਹਰ ਇੱਕ ਉਸ ਇਨਸਾਨ ਨੇ ਦੇਣਾ ਹੈ। ਤੇ ਸ਼ੀਸ਼ੇ ਮੂਹਰੇ ਖੜ੍ਹਨਾ ਤੇ ਆਪਣੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਆਪਣੇ ਆਪ ਨੂੰ ਪੁੱਛਿਓ ਕਿ ਮਰਦ ਨੂੰ ਦਰਦ ਹੁੰਦਾ ਜਾਂ ਨਹੀਂ ਹੁੰਦਾ। ਧੰਨਵਾਦ।